ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਏਕਤਾ ਲਹਿਰ ਨਿਊਜ਼ ਤੇ ਮੈਂ ਹਾਂ ਤੁਹਾਡਾ ਆਪਣਾ ਸੁਸ਼ੀਲ ਢਿੰਗੜਾ। ਵਿਸ਼ਵ ਭਰ ਦੇ ਵਿੱਚ ਫੈਲੀ ਹੋਈ ਕਰੋਨਾ ਨਾਂ ਦੀ ਮਹਾਮਾਰੀ ਜਿਹੜੀ ਵਿਸ਼ਵ ਭਰ ਦੇ ਵਿੱਚ ਫੈਲੀ ਹੋਈ ਆ, ਉੱਥੇ ਬਹੁਤ ਸਾਰੀਆਂ ਸੰਸਥਾਵਾਂ ਯੋਗਦਾਨ ਦੇ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਇੱਕ NRI ਵੀਰਾਂ ਦਾ ਵਿਸ਼ੇਸ਼ ਯੋਗਦਾਨ ਰਿਹਾ ਵਾ। NRI ਵੀਰਾਂ ਦਾ ਚੰਦ ਦਿਨ ਪਹਿਲੇ ਵੀ ਅਸੀਂ ਤੁਹਾਨੂੰ ਏਕਤਾ ਲਹਿਰ ਨਿਊਜ਼ ਤੇ ਦਿਖਾਇਆ ਸੀ, ਗੁਰਦਾਵਰ ਸਿੰਘ ਜੀ ਵੜੈਚ, ਉਹ ਜਿਨ੍ਹਾਂ ਨੇ NRI ਪਰਿਵਾਰਾਂ ਨੂੰ ਰਾਸ਼ਨ ਦਿੱਤਾ। ਉਸੇ ਲੜੀ ਦੇ ਵਿੱਚ ਅਸੀਂ ਅੱਜ ਬੁੜੀ ਪਿੰਡ ਦੇ ਵਿੱਚ ਖੜੇ ਹਾਂ, ਬੁੜੀ ਪਿੰਡ ਪਹੁੰਚੇ ਹਾਂ। ਇੱਥੇ ਵੀ NRI ਵੀਰ ਮੇਰੇ ਜਿਹੜੇ ਬਲਵਿੰਦਰਜੀਤ ਸਿੰਘ ਅਤੇ ਉਹਨਾਂ ਦੀ ਪੂਰੀ ਫੈਮਿਲੀ, ਜਿਹੜੇ ਸਾਬਕਾ ਸਰਪੰਚ ਨੇ, ਇੱਥੇ ਦੇ ਨਿਵਾਸੀ ਨੇ, ਉਹ ਇੱਕ ਰਾਸ਼ਨ ਦਾ ਉਪਰਾਲਾ ਕਰ ਰਹੇ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਰਾਸ਼ਨ ਉਹ ਦਿਖਾ ਦਿਓ, ਉਹ ਜਿਹੜਾ ਕਾਫੀ ਘਰਾਂ ਨੂੰ ਰਾਸ਼ਨ ਇਹ ਦੇ ਰਹੇ ਨੇ। ਬਹੁਤ ਹੀ ਵੱਡਾ ਇਹ ਉਪਰਾਲਾ ਆ। NRI ਵੀਰ ਜਿਹੜੇ ਜਗ੍ਹਾ ਜਗ੍ਹਾ ਮਦਦ ਕਰ ਰਹੇ ਨੇ ਜਿਨ੍ਹਾਂ ਤੱਕ ਰਾਸ਼ਨ ਨਹੀਂ ਪਹੁੰਚ ਰਿਹਾ। ਪ੍ਰਸ਼ਾਸਨ ਵੀ ਲੱਗਾ ਹੋਇਆ, NRI ਵੀਰ ਵੀ ਲੱਗੇ ਹੋਏ ਨੇ। ਤੇ ਅੱਜ ਦੇ ਜਿਹੜੇ ਮੇਰੇ ਵੀਰ ਨੇ ਬਲਵਿੰਦਰਜੀਤ ਸਿੰਘ ਜੀ ਵੜੈਚ ਆਪਣੀ ਫੈਮਿਲੀ ਵੱਲੋਂ ਰਾਸ਼ਨ ਜਿਹੜਾ ਇੱਥੇ ਮੁਹੱਈਆ ਕਰਾ ਰਹੇ ਨੇ, ਦੇ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਉਂਦੇ ਆ ਤੁਹਾਨੂੰ। ਆਓ ਲੈ ਚੱਲਦੇ ਆ ਤੁਹਾਨੂੰ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ ਜੀ, ਕੀ ਨਾਂ ਜੀ ਤੁਹਾਡਾ ਜੀ?
ਬਲਵਿੰਦਰਜੀਤ ਸਿੰਘ ਵੜੈਚ।
ਹਾਂ ਜੀ, ਕਿਹੜੀ ਜਗ੍ਹਾ ਤੋਂ ਜੀ ਤੁਸੀਂ?
ਅਸੀਂ ਕੈਨੇਡਾ, ਕੈਨੇਡਾ ਸਰੀ।
ਨਹੀਂ ਸਰ, ਕਿਹੜੀ ਜਗ੍ਹਾ ਤੋਂ ਆਏ ਤੁਸੀਂ ਬਾਹਰ, ਫੋਰਨ ਕਿਹੜੀ ਜਗ੍ਹਾ ਰਹਿੰਦੇ ਤੁਸੀਂ?
ਕੈਨੇਡਾ।
ਕੈਨੇਡਾ ਰਹਿੰਦੇ ਆ। ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਆਇਆ ਨੂੰ ਜੀ?
ਸਾਨੂੰ ਹੋ ਗਿਆ 6 ਮਹੀਨੇ ਹੋ ਚੱਲੇ।
6 ਮਹੀਨੇ ਹੋ ਗਏ। ਲੋਕਡਾਊਨ ਕਰਕੇ ਜਾਂ ਕਰਫਿਊ ਕਰਕੇ ਮੇਰੇ ਖਿਆਲ ਤੁਸੀਂ ਇੱਥੇ ਰਹੇ ਹੋ।
ਹਾਂਜੀ।
ਤੇ ਬਹੁਤ ਹੀ ਵੱਡੀ ਸੇਵਾ ਇੱਕ ਨਿਭਾ ਰਹੇ ਹੋ, ਬਹੁਤ ਵੱਡਾ ਸਹਿਯੋਗ ਦੇ ਰਹੇ ਹੋ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਅਸੀਂ ਕਹਿੰਦੇ ਹਾਂ ਵੀ ਜਿਹੜੇ ਸਾਡੇ ਗਰੀਬ ਭਰਾ ਦਿਹਾੜੀ ਤੋਂ ਅੱਜ ਕੱਲ੍ਹ ਬੇਰੁਜ਼ਗਾਰ ਹੋਏ ਆ ਜੀ, ਉਹਨਾਂ ਦੀ ਸਾਨੂੰ ਪੂਰੀ ਮਦਦ ਕਰਨੀ ਚਾਹੀਦੀ ਆ। ਜੀ। ਵੱਧ ਤੋਂ ਵੱਧ। ਬਾਕੀ ਸਰਕਾਰ ਦਾ ਸਾਰਾ ਸਹਿਯੋਗ ਆ, ਉਹਦਾ ਕਹਿਣਾ ਮੰਨਣਾ ਚਾਹੀਦਾ, ਜਿੱਦਾਂ ਵੀ ਉਹ ਕਹਿ ਰਹੇ ਆ। ਜੀ। ਇਸ ਰੱਖਣਾ ਚਾਹੀਦਾ।
ਜੀ, ਤੇ ਕਿੰਨੇ ਪਰਿਵਾਰਾਂ ਨੂੰ ਤਕਰੀਬਨ ਰਾਸ਼ਨ ਦੇ ਰਹੇ ਤੁਸੀਂ ਅੱਜ?
ਅੱਜ 42 ਦਾ।
42 ਪਰਿਵਾਰਾਂ ਨੂੰ ਰਾਸ਼ਨ ਦੇ ਰਹੇ ਹੋ।
ਅੱਗੇ ਪਹਿਲੇ ਵੀ ਦੇ ਚੁੱਕੇ ਹਾਂ।
ਅੱਛਾ, ਪਹਿਲੇ ਵੀ ਤੁਸੀਂ ਇਹ ਰਾਸ਼ਨ ਦੇ ਚੁੱਕੇ ਆ। ਤਾਂ ਬਹੁਤ ਵਧੀਆ ਉਪਰਾਲਾ ਤੁਹਾਡਾ ਹੈਗਾ ਵਾ ਤੇ ਤਕਰੀਬਨ ਖਾਣ ਪੀਣ ਦਾ ਸਾਰਾ ਸਮਾਨ ਹੀ ਇਹਦੇ ਵਿੱਚ ਹੈਗਾ।
ਹਾਂਜੀ, ਕਾਫੀ ਹੈ ਜੀ।
ਸਾਰਾ ਸਮਾਨ ਹੈਗਾ ਜੀ। ਤੇ ਇਸ ਤੋਂ ਅੱਗੇ ਵੀ, ਕਿਉਂਕਿ ਇਹ ਜਿਹੜਾ ਪੀਰੀਅਡ ਆ, ਜਿਹੜੀ ਇਹ ਲੋਕਡਾਊਨ ਆ, ਇਹ ਲੰਬਾ ਵੀ ਜਾ ਸਕਦਾ, ਕਿਉਂਕਿ ਬਿਮਾਰੀ ਇਹੋ ਜਿਹੀ ਆ ਜਿਹੜੀ ਆਪਣੇ ਜਲੰਧਰ ਜ਼ਿਲ੍ਹੇ ਦੇ ਵਿੱਚ ਵੀ ਪੈਰ ਪਸਾਰ ਰਹੀ ਆ। ਤੇ ਜੇ ਅੱਗੇ ਤੋਂ ਵੀ ਲੋੜ ਪਈ, ਅੱਗੇ ਤੋਂ ਵੀ ਤੁਸੀਂ ਇਸੇ ਤਰ੍ਹਾਂ ਹੀ ਮਦਦ ਕਰਦੇ ਰਹੋਗੇ?
ਜ਼ਰੂਰ ਜੀ, ਸਾਡੇ ਪਿੰਡ ਵਿੱਚ ਕੋਈ ਭੁੱਖਾ ਨਹੀਂ ਸੌਂਗਾ, ਇਹ ਸਾਡੀ ਗਰੰਟੀ ਹੈ।
ਉਹ ਇਹ ਸੀ ਜੀ ਜਿਹੜੇ ਬਾਹਰੋਂ ਆਏ ਮੇਰੇ NRI ਵੀਰ, ਇਹ ਕਹਿੰਦੇ ਅਸੀਂ ਬਹੁਤ ਹੀ ਵਧੀਆ ਲੱਗਿਆ ਸਾਨੂੰ ਏਕਤਾ ਲਹਿਰ ਦੇ ਰਾਹੀਂ। ਇਹ ਕਹਿੰਦੇ ਸਾਡੇ ਪਿੰਡ ਦੇ ਵਿੱਚ ਕੋਈ ਵੀ ਭੁੱਖਾ ਬੱਚਾ ਜਾਂ ਬਜ਼ੁਰਗ ਕੋਈ ਵੀ ਭੁੱਖਾ ਨਹੀਂ ਰਹੂਗਾ। ਸਾਡੇ ਨਾਲ ਹੋਰ ਵੀ ਮੌਜੂਦ ਨੇ, ਉਹਨਾਂ ਨੂੰ ਵੀ ਜਾਣਦੇ ਆ, ਉਹਨਾਂ ਨਾਲ ਵੀ ਤੁਹਾਨੂੰ ਮਿਲਾਵਾਂਗੇ ਵਾਰੀ ਵਾਰੀ, ਅਸੀਂ ਹੋਰਾਂ ਨੂੰ ਮਿਲਾਵਾਂਗੇ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ। ਕੀ ਨਾਂ ਜੀ ਤੁਹਾਡਾ? ਹਾਂਜੀ, ਸਵਰਨ ਸਿੰਘ ਜੀ। ਤੇ ਕਿੱਥੇ ਦੇ ਰਹਿਣ ਵਾਲੇ ਜੀ ਤੁਸੀਂ? ਨਕੋਦਰ ਜੀ। ਇਹ ਖਾਸ ਨਕੋਦਰ ਜੀ?
ਹਾਂਜੀ, ਖਾਸ।
ਹਾਂ, ਇਹ ਜਿਹੜਾ ਰਾਸ਼ਨ ਦਾ ਉਪਰਾਲਾ ਕੀਤਾ ਜੀ ਅੱਜ NRI ਵੀਰਾਂ ਨੇ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਇਹ ਤਾਂ ਬਹੁਤ ਵਧੀਆ, ਸਾਰਿਆਂ ਨਾਲੋਂ ਵਧੀਆ ਇਹ ਚੀਜ਼ ਹੁੰਦੀ ਹੈ ਕਿਸੇ ਨੂੰ ਭੁੱਖੇ ਨੂੰ ਖਵਾਉਣਾ।
ਜੀ।
ਤੇ ਇਹ ਤੋਂ ਵੱਡਾ ਤਾਂ ਹੋਰ ਕੋਈ ਉਪਰਾਲਾ ਨਹੀਂ ਹੋ ਸਕਦਾ। ਗੁਰੂ ਘਰ 'ਚ ਵੀ ਇਹ ਸਾਰਿਆਂ ਨਾਲੋਂ ਵੱਡੀ ਇਹ ਚੀਜ਼ ਆ।
ਜੀ।
ਤੇ ਵੰਡ ਖਾਓ ਤੇ ਜਾਂ ਨਾਮ ਜਪੋ।
ਜੀ।
ਪਹਿਲਾਂ ਹੁੰਦੀ।
ਇਸ ਤੋਂ ਪਹਿਲੇ ਵੀ ਕੋਈ ਰਾਸ਼ਨ ਦਿੱਤਾ ਤੁਸੀਂ?
ਹਾਂਜੀ, ਹਾਂਜੀ।
ਦਵਾਇਆ ਹੈ ਨਾ?
ਹਾਂਜੀ, ਗੁਰਦਾਵਰ ਸਿੰਘ ਵੜੈਚ ਨੇ ਉੱਥੇ।
ਹਾਂ, ਗੁਰਦਾਵਰ ਸਿੰਘ ਵੜੈਚ। ਹਾਂ, ਸਾਡੇ ਨਾਲ ਗੁਰਦਾਵਰ ਸਿੰਘ ਵੜੈਚ ਵੀ ਨੇ, ਜਿਹੜੇ ਇਹਨਾਂ ਨੇ ਪਹਿਲੇ ਵੀ 40 ਪਰਿਵਾਰਾਂ ਨੂੰ ਰਾਸ਼ਨ ਤੇ ਆਟਾ ਪ੍ਰਸ਼ਾਸਨ ਨੂੰ ਦਿੱਤਾ ਦਾ, ਕੁਛ ਕੈਸ਼ ਵੀ ਦਿੱਤਾ ਆ। ਇਹਨਾਂ ਨਾਲ ਵੀ ਗੱਲ ਕਰਦੇ ਆ। ਸਤਿ ਸ੍ਰੀ ਅਕਾਲ ਜੀ। ਸਰ ਜੀ, ਕੀ ਨਾਂ ਜੀ ਤੁਹਾਡਾ ਪੂਰਾ ਜੀ?
ਗੁਰਦਾਵਰ ਵੜੈਚ।
ਮੈਂ ਤਾਂ ਅੱਗੇ ਵੀ ਤੁਹਾਨੂੰ ਇੱਕ ਦੋ ਵਾਰੀ ਕੈਮਰੇ ਤੇ ਲਿਆ ਚੁੱਕਾ ਜੀ। ਹਾਂ ਜੀ, ਅੱਜ ਤੁਸੀਂ ਬੁੜੀ ਪਿੰਡ ਦੇ ਵਿੱਚ ਪਹੁੰਚੇ ਹੋ, NRI ਵੀਰਾਂ ਦਾ ਬਹੁਤ ਸਹਿਯੋਗ ਕਰ ਰਹੇ ਹੋ, ਉਹਨਾਂ ਦਾ ਸਹਿਯੋਗ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਜੀ ਇਹਨਾਂ ਸਹਿਯੋਗ ਬਾਰੇ?
ਇਹ ਵੀ ਇੱਕ ਸਾਡਾ ਪਰਿਵਾਰ ਆ।
ਜੀ।
ਤੇ ਅਸੀਂ ਰਲ ਮਿਲ ਕੇ ਇਹ ਪਰਿਵਾਰ ਨੇ ਕਰਾਇਆ ਵੀ ਅਸੀਂ ਵੀ ਜ਼ਰੂਰ ਕਰੀਏ।
ਜੀ।
ਤੇ ਠੀਕ ਆ।
ਹਾਂ, ਹਾਂਜੀ, ਹਾਂਜੀ, ਹਾਂਜੀ।
ਬਾਕੀ ਉਹਨਾਂ ਨੇ ਆਲਰੇਡੀ ਕਹਿ ਤਾ ਵੀ ਅਸੀਂ ਪਿੰਡ 'ਚ ਭੁੱਖਾ ਨਹੀਂ ਸੌਣ ਦੇਵਾਂਗੇ।
ਜੀ। ਨਹੀਂ ਸਰ ਜੀ, ਤੁਹਾਡੀ ਵੀ ਇਹ ਕੋਸ਼ਿਸ਼ ਹੈ ਨਾ, ਤੁਹਾਡੀ ਵੀ, ਤੁਸੀਂ ਜਿਸ ਦਿਨ ਦਾ ਮੈਂ ਤੁਹਾਡੇ ਨਾਲ ਮਿਲਿਆ ਵਾਂ, ਮੇਰੇ ਖਿਆਲ ਦੋ ਤਿੰਨ ਵਾਰੀ ਤੁਹਾਨੂੰ ਮਿਲ ਚੁੱਕਾ ਆ, ਤੁਹਾਡੀ ਵੀ ਇਹੀ ਕੋਸ਼ਿਸ਼ ਹੁੰਦੀ ਆ ਵੀ ਹਰ ਬੰਦੇ ਦੀ ਮਦਦ ਕੀਤੀ ਜਾਵੇ। ਤੁਸੀਂ ਆਉਣ ਵਾਲੇ ਟਾਈਮ ਵਿੱਚ ਜਿੰਨੀ ਦੇਰ ਇੱਥੇ ਹੋ, ਇਹ ਮਦਦ ਕਰਦੇ ਰਹੋਗੇ?
ਕਰਦੇ ਰਵਾਂਗੇ, ਬਿਲਕੁਲ ਕਰਦੇ ਰਵਾਂਗੇ।
ਤੇ ਜਿਹੜੀ ਵਿਸ਼ਵ ਭਰ ਦੇ ਵਿੱਚ ਕਰੋਨਾ ਨਾਂ ਦੀ ਬਿਮਾਰੀ ਆ, ਮਹਾਮਾਰੀ ਆ, ਹਾਂਜੀ, ਇਸ ਤੋਂ ਬਚਣ ਦੇ ਲਈ ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ?
ਅਸੀਂ ਚਾਹੁੰਦੇ ਵੀ ਘਰਾਂ 'ਚ ਹੀ ਜ਼ਿਆਦਾ ਰਹਿਣ।
ਜੀ।
ਮੂੰਹ ਤੇ ਕੱਪੜਾ ਲੈ ਕੇ ਰੱਖਣ।
ਜੀ।
ਬਸ ਇਹੀ ਕਹਿ ਸਕਦੇ।
ਹਾਂ ਜੀ, ਇਸ ਤੋਂ ਇਲਾਵਾ ਹੋਰ ਵੀ ਮੇਰੇ ਨਾਲ ਇੱਥੇ ਦੇ ਸਰਪੰਚ ਨੇ, ਸਾਡੇ ਸਰਪੰਚ ਮੇਰੇ ਵੀਰ ਨੇ ਜੱਖੂ ਜੀ, ਪੂਰਾ ਨਾਂ ਇਹਨਾਂ ਦਾ ਜੱਖੂ ਜੀ। ਇਹ ਇਹਨਾਂ ਦੀ ਵਾਈਫ, ਤੁਹਾਡੀ ਵਾਈਫ ਸਰਪੰਚ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰ।
ਹਾਂਜੀ, ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਮ ਵਰਿੰਦਰ ਜੱਖੂ।
ਹਾਂਜੀ, ਤੁਹਾਡੀ ਵਾਈਫ ਇੱਥੇ ਸਰਪੰਚ ਹੈ ਜੀ?
ਹਾਂਜੀ, ਪਰਮਜੀਤ ਕੌਰ।
ਪਰਮਜੀਤ ਕੌਰ ਸਰਪੰਚ ਹੈ ਜੀ। ਇਹ NRI ਵੀਰ ਤੁਹਾਡੀ ਇੱਥੇ ਦੀ ਇਲਾਕੇ, ਤੁਹਾਡੇ ਪਿੰਡ ਦੀ ਮਦਦ ਕਰ ਰਹੇ ਨੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਦੇਖੋ ਜੀ, ਮੈਂ ਤਾਂ ਇਹ ਕਹੂੰਗਾ ਜੀ, ਅੱਜ ਪੰਜਾਬ ਦੇ ਵਿੱਚ ਲੋਕੀ ਰਾਤ ਨੂੰ ਕੋਈ ਭੁੱਖਾ ਨਹੀਂ ਸੌਂਦਾ ਤੇ NRI ਵੀਰ ਜਿਹੜੇ ਆ, ਇਹ ਇਹਨਾਂ ਦਾ ਕਰਕੇ ਹੀ ਆ।
ਜੀ।
ਕਿਉਂਕਿ ਅੱਜ ਪੰਜਵੀਂ ਵਾਰੀ ਤਕਰੀਬਨ ਇੱਕੋ ਹੀ ਪਰਿਵਾਰ ਤਕਰੀਬਨ ਸਾਰਾ ਇੱਥੇ ਪਿੰਡ ਦੇ ਵਿੱਚ ਰਾਸ਼ਨ ਦੇ ਚੁੱਕਾ।
ਜੀ।
ਤੇ ਅੱਜ ਵੀ ਦੇਖ ਲਓ, ਇਹਨਾਂ ਦੀ ਬਦੌਲਤ ਆ ਤੇ ਸਾਨੂੰ ਇਹੀ ਆਸ ਆ ਵੀ ਕੱਲ੍ਹ ਨੂੰ ਵੀ ਕੋਈ ਪ੍ਰੋਬਲਮ ਹੁੰਦੀ ਤੇ ਇਹੀ ਬੈਠੇ ਆ।
ਜੀ।
ਬਾਕੀ ਤਾਂ ਸਾਡੇ ਅੱਗੇ ਜਾਂ ਹੋਰ ਲਾ ਲਓ ਕੋਈ ਦਿਹਾੜੀਦਾਰ ਬੰਦੇ ਆ, ਮਿਡਲ ਕਲਾਸ ਜਿਹੜੀ ਉਹ ਵੀ ਮਾੜਾ ਮੋਟਾ ਹੀ ਆਪਣਾ ਚਲਾਉਂਦੇ, ਉਹ ਵੀ ਦੁਕਾਨਾਂ ਬੰਦ ਕਰਕੇ ਬੈਠੇ ਆ।
ਜੀ। ਜੀ।
ਤੇ ਸਿਰਫ NRI ਜਿਹੜੇ ਆ, ਇਹਨਾਂ ਦਾ ਕਰਕੇ ਪੰਜਾਬ ਦੇ ਵਿੱਚ ਸਾਰੇ ਦੇ ਵਿੱਚ ਕੋਈ ਭੁੱਖਾ ਨਹੀਂ ਅੱਜ।
ਜੀ।
ਤੇ ਜਿੱਥੇ ਤੱਕ ਜਿੰਨਾ ਵੀ ਕਰਦੇ ਆ ਆਪਣੇ ਵੱਲੋਂ ਉਪਰਾਲਾ ਕਰ ਰਹੇ ਆ।
ਤੁਸੀਂ ਇੱਕ ਸਰਪੰਚ ਹੋ, ਤੁਹਾਡਾ ਵੀ ਇਹ ਫਰਜ਼ ਬਣਦਾ ਕਿ ਹਰ ਘਰ ਦੇ ਵਿੱਚ ਜਾ ਕੇ ਜਿੱਥੇ ਜਿੱਥੇ ਨਹੀਂ ਰਾਸ਼ਨ ਮਿਲਦਾ, ਰਾਸ਼ਨ ਪਹੁੰਚਾਓ, ਕਿਸੇ ਦੇ ਥਰੂ ਬਣਾਓ, NRI ਦੇ ਥਰੂ ਪਹੁੰਚਾਓ, NRI ਨੂੰ ਯਾਨੀ ਕਿ ਰਿਕੁਐਸਟ ਕਰੋ। ਤੁਸੀਂ ਅੱਗੇ ਵੀ, ਪਹਿਲੇ ਵੀ, ਇਸ ਤੋਂ ਬਾਅਦ ਵੀ ਕਰਦੇ ਰਹੋਗੇ ਇਦਾਂ ਦੀ ਮਦਦ?
ਜ਼ਰੂਰ ਜੀ ਜ਼ਰੂਰ, ਜਿੱਥੇ ਤੱਕ ਹੋ ਸਕਿਆ ਕਰਾਂਗੇ, ਆਪਣੇ ਵੱਲੋਂ ਵੀ ਕਰ ਚੁੱਕੇ ਆ।
ਜੀ।
ਤੇ ਬਾਕੀ ਗਵਰਨਮੈਂਟ ਕੋਲੋਂ ਵੀ, ਆਪਣੇ MLA ਸਾਹਿਬ, ਆਪਣੇ ਲਾਡੀ ਭਾਜੀ ਸ਼ੇਰਵਾਲੀ, ਉਹਨਾਂ ਦੇ ਕੋਲੋਂ ਵੀ ਅਸੀਂ ਲੈ ਕੇ ਆਏ, ਉਦੋਂ 42 ਪਰਿਵਾਰਾਂ ਦਾ ਰਾਸ਼ਨ ਲੈ ਕੇ ਆਂਦਾ ਸੀਗਾ।
ਜੀ। ਜੀ।
ਉਹਨਾਂ ਨੇ ਵੀ ਸਾਡੀ ਬਹੁਤ ਹੈਲਪ ਕੀਤੀ ਆ। ਉਹ ਆਸ ਕਰਦੇ ਆ ਹੁਣ ਵੀ ਜੇ ਕੋਈ ਗੱਲਬਾਤ ਹੋਊਗੀ ਤਾਂ ਉਹਨਾਂ ਦੇ ਕੋਲ ਅਸੀਂ ਜਾਵਾਂਗੇ ਤੇ ਉਹ ਸਾਨੂੰ ਖਾਲੀ ਨਹੀਂ ਮੋੜਦੇ।
ਜੀ। ਨਹੀਂ, ਮੇਰੇ ਕਹਿਣ ਦਾ ਮਤਲਬ NRI ਵੀਰ, ਮੈਂ ਦੇਖਦਾ ਚਾਹੁੰਦਾ ਹੋਰ ਵੀ NRI ਮੇਰੇ ਵੀਰ ਇੱਥੇ ਮੌਜੂਦ ਨੇ।
ਹਾਂਜੀ।
ਉਹ ਸਾਰੇ ਤੁਹਾਡੀ ਹੈਲਪ ਕਰਦੇ, ਸਾਰੇ ਮਦਦ?
ਬਹੁਤ ਜ਼ਿਆਦਾ ਜੀ, ਸਾਡਾ ਪਿੰਡ ਬਿਲਕੁਲ ਬਹੁਤ ਸੁੱਚੇ ਮੋਤੀਆਂ ਵਰਗਾ।
ਜੀ।
ਬਹੁਤ ਹੈਲਪ ਕਰਦੇ ਪਿੰਡ ਦੇ ਹੋਰ ਵੀ ਕਿਸੇ ਕੰਮ ਦੇ ਵਿੱਚ, ਜਦੋਂ ਵੀ ਕਹਿੰਦੇ ਆ ਕੋਈ ਪ੍ਰੋਬਲਮ ਆ ਕੋਈ ਵੀ ਆ, ਤੇ ਉਹ ਸਾਨੂੰ ਆਪਣੇ ਆਪ ਹੀ ਬਹੁਤ ਕੁਛ ਹੋ ਜਾਂਦੇ ਸੀ।
ਉਹ ਏਕਤਾ ਲਹਿਰ ਚੈਨਲ ਦੇ ਰਾਹੀਂ ਅਸੀਂ ਤੁਹਾਨੂੰ ਦਿਖਾਉਂਦੇ ਆ, ਬਹੁਤ ਸਾਰੇ ਮੇਰੇ NRI ਵੀਰ ਨੇ ਇੱਥੇ। ਹਾਂ, ਇੱਕ ਹੋਰ ਭਾਜੀ ਇਹਨਾਂ ਨਾਲ ਮਿਲਾਉਂਦੇ ਤੁਹਾਨੂੰ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ ਜੀ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਜੋ ਇਹ ਰਾਸ਼ਨ NRI ਭਾਈ ਵੀਰ ਮੇਰੇ ਦੇ ਰਹੇ ਆ, ਇਹਨਾਂ ਦਾ ਕੀ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਇਹ ਬਹੁਤ ਵਧੀਆ ਉਪਰਾਲਾ ਆ ਜੀ।
ਜੀ।
ਭੁੱਖੇ ਨੂੰ ਰੋਟੀ ਖਵਾਉਣੀ ਸਭ ਤੋਂ ਵਧੀਆ ਉਪਰਾਲਾ ਹੈ।
ਜੀ।
ਨਾਲੇ ਹੁਣ ਟਾਈਮ ਇਦਾਂ ਦਾ ਕਿ ਕੰਮਕਾਰ ਬੰਦ ਹੋਏ ਆ ਤੇ ਹਰ ਇੱਕ ਲਈ ਮੁਸ਼ਕਲ ਹੋਈ ਆ, ਤੇ ਇਹ ਬਹੁਤ ਚੰਗੀ ਗੱਲ ਹੈ।
ਜੀ। ਜੀ।
ਹਾਂਜੀ।
ਤੇ ਤੁਸੀਂ ਇਹ ਜਿਹੜੀ ਮਹਾਮਾਰੀ ਫੈਲੀ ਆ, ਇਹਦੇ ਬਾਰੇ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ?
ਇਹਦਾ ਇਹੀ ਆ, ਜਿੱਦਾਂ ਗਵਰਨਮੈਂਟ ਕਹਿੰਦੀ ਆ ਵੀ ਤੁਸੀਂ ਲੋਕਡਾਊਨ ਆ, ਘਰਾਂ 'ਚ ਰਹੋ, ਦੂਰ ਆ ਡਿਸਟੈਂਸ ਰੱਖੋ, ਆਪਣਾ ਜਿੰਨਾ ਬਚਾਅ ਹੁੰਦਾ ਉਨਾ ਕਰੋ, ਆਪਦਾ ਕਰੋ, ਦੂਜਿਆਂ ਦਾ ਕਰੋ।
ਜੀ। ਜੀ। ਜੀ।
ਹਾਂਜੀ।
ਉਹ ਇਹ ਸੀ ਇੱਕ ਹੋਰ ਮੇਰੇ ਵੀਰ, ਇੱਕ NRI ਹੋਰ ਸਾਡੇ ਨਾਲ ਖੜੇ ਨੇ, ਉਹਨਾਂ ਨੂੰ ਵੀ ਤੁਹਾਨੂੰ ਮਿਲਾਉਂਦੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ ਤੁਹਾਡਾ?
ਬਿੱਕਰ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਜੀ ਤੁਸੀਂ?
ਇਸੇ ਤਰ੍ਹਾਂ ਬੁੜੀ।
ਨਹੀਂ, ਬਾਹਰੋਂ ਕਿਹੜੀ ਜਗ੍ਹਾ ਤੋਂ?
ਇੰਗਲੈਂਡ ਤੋਂ।
ਇੰਗਲੈਂਡ। ਕਿੰਨੀ ਦੇਰ ਹੋ ਗਈ ਜੀ ਤੁਹਾਨੂੰ?
52 ਈਅਰ।
52 ਈਅਰ ਹੋ ਗਏ। ਠੀਕ ਹੈ ਜੀ। ਤੇ ਤੁਸੀਂ ਇਹਨਾਂ ਨਾਲ ਰਲ ਕੇ, NRIਆਂ ਦੇ ਨਾਲ ਰਲ ਕੇ ਇਸ ਪਿੰਡ ਦੀ ਸੇਵਾ ਕਰ ਰਹੇ ਹੋ, ਹੈਲਪ ਕਰ ਰਹੇ ਹੋ।
ਹਾਂਜੀ। ਹਾਂਜੀ, ਹਾਂਜੀ।
ਇਹ ਹੈਲਪ ਪਹਿਲੇ ਵੀ ਹੁੰਦੀ ਰਹੀ ਹੈ?
ਪਹਿਲੇ ਵੀ ਹੁੰਦੀ ਰਹੀ।
ਜੀ।
ਪਹਿਲੇ ਵੀ
ਅੱਜ ਵੀ ਤੁਸੀਂ ਇਹ ਹੈਲਪ ਕਰ ਰਹੇ ਹੋ?
ਹਾਂਜੀ, ਕਰ ਰਹੇ।
ਜੀ। ਤੇ ਜੇ ਅੱਗੇ ਤੋਂ ਲੋੜ ਹੋਈ ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ?
ਨਾਲ ਹੀ ਖੜੇ ਪਿੰਡ ਦੇ।
ਨਾਲ ਖੜੇ ਆ?
ਹਾਂਜੀ, ਨਾਲ।
ਪਿੰਡ ਦੇ ਨਾਲ ਆ ਜਾਂ ਪਿੰਡ ਦੇ ਬਾਕੀ ਲੋਕਾਂ ਦੇ ਨਾਲ ਵੀ ਆ?
ਸਾਰੇ ਨਾਲ ਹੀ ਆ, ਸਾਰੇ ਪਰਿਵਾਰ ਦੇ।
ਤੋਂ ਬਹੁਤ ਹੀ ਖੁਸ਼ੀ ਦੀ ਗੱਲ ਆ ਜੀ, NRI ਮੇਰੇ ਵੀਰ ਬਹੁਤ ਹੀ ਨਾਲ ਨਾਲ ਨੇ ਇਸ ਪਿੰਡ ਦੇ। ਬਹੁਤ ਅੱਜ 42 ਲੋਕਾਂ ਨੂੰ, ਜਿਹੜਾ 42 ਜ਼ਰੂਰਤਮੰਦਾਂ ਨੂੰ ਰਾਸ਼ਨ ਵੰਡ ਰਹੇ ਨੇ। ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।